ਸੋਨੂੰ ਸੂਦ ਦਾ ਇਹ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਕਿ ਮਾਮਲੇ ਨੂੰ ਸਨਸਨੀਖੇਜ਼ ਬਣਾਇਆ ਜਾ ਰਿਹਾ। ਸਾਨੂੰ ਅਦਾਲਤ ਨੇ ਤੀਜੀ ਧਿਰ ਵਜੋਂ ਸੰਮਨ ਭੇਜਿਆ ਸੀ। ਸਾਡਾ ਇਸ ਕੇਸ ਦੇ ਨਾਲ ਸਿੱਧੇ ਤੌਰ ਤੇ ਕੋਈ ਵੀ ਲਿੰਕ ਨਹੀਂ ਹੈ। 10 ਫਰਵਰੀ ਨੂੰ ਪੇਸ਼ ਹੋ ਕੇ ਆਪਣਾ ਪੱਖ ਰੱਖਾਂਗਾ। ਸੋਨੂੰ ਸੂਦ ਦੇ ਵੱਲੋਂ ਵੀ ਕਿਹਾ ਗਿਆ ਕਿ 10 ਫਰਵਰੀ ਨੂੰ ਪੇਸ਼ ਹੋ ਕੇ ਆਪਣਾ ਪੱਖ ਰੱਖਣਗੇ। ਅਸੀਂ ਇਸ ਐਪ ਦੇ ਨਾ ਬ੍ਰਾਂਡ ਐਂਬੈਸਡਰ ਹਾਂ ਤੇ ਨਾ ਹੀ ਕਿਸੇ ਤਰੀਕੇ ਜੁੜੇ ਹਾਂ। ਅਦਾਕਾਰ ਹਮੇਸ਼ਾ ਸੌਫਟ ਟਾਰਗੇਟ ਬਣ ਜਾਂਦੇ ਨੇ। ਸੋਨੂੰ ਸੂਦ ਦੇ ਵੱਲੋਂ ਇਹ ਵੀ ਵੱਡਾ ਬਿਆਨ ਦਿੱਤਾ ਗਿਆ ਹੈ ਕਿ ਅਦਾਕਾਰ ਹਮੇਸ਼ਾ ਸੌਫਟ ਟਾਰਗੇਟ ਬਣ ਜਾਂਦੇ ਨੇ। ਤਾਂ ਇਸ ਦੇ ਵਿਚਾਲੇ ਇਹ ਵੱਡਾ ਬਿਆਨ ਸਾਹਮਣੇ ਆਇਆ ਸੋਨੂੰ ਸੂਦ ਦਾ। ਸੋਨੂੰ ਸੂਦ ਦੇ ਵੱਲੋਂ ਜੋ ਕਿ ਇਸ ਤੇ ਸਫਾਈ ਦਿੱਤੀ ਗਈ ਹੈ। ਦਰਅਸਲ ਇੱਕ ਕੇਸ ਦੇ ਵਿੱਚ ਜੋ ਕਿ ਗ੍ਰਿਫਤਾਰੀ ਦੇ ਵਾਰੰਟ ਲੁਧਿਆਣਾ ਦੀ ਕੋਰਟ ਦੇ ਵੱਲੋਂ ਜਾਰੀ ਕੀਤੇ ਗਏ, ਵਾਰ-ਵਾਰ ਸੰਮਨ ਕਰਨ ਤੇ ਜੋ ਕਿ ਕੋਰਟ ਦੇ ਕੋਲ ਪੇਸ਼ ਨਹੀਂ ਹੋਏ, ਤਾਂ ਇਸ ਦੇ ਵਿਚਾਲੇ ਹੀ ਉਹਨਾਂ ਨੂੰ ਜੋ ਕਿ ਇਹ ਸੰਮਨ ਕੀਤਾ ਗਿਆ ਸੀਗਾ, ਤਾਂ ਉਸ ਦੇ ਬਾਅਦ ਹੀ ਉਹਨਾਂ ਦੇ ਵੱਲੋਂ ਇਹ ਸਫਾਈ ਦਿੱਤੀ ਗਈ ਹੈ। ਸੋਨੂੰ ਸੂਦ ਦਾ ਇਹ ਵੱਡਾ ਬਿਆਨ ਸਾਹਮਣੇ ਆਇਆ। ਮਾਮਲੇ ਨੂੰ ਸਨਸਨੀਖੇਜ਼ ਬਣਾਇਆ ਜਾ ਰਿਹਾ। ਸਾਨੂੰ ਅਦਾਲਤ ਨੇ ਤੀਜੀ ਧਿਰ ਦੇ ਵਜੋਂ ਸੰਮਨ ਭੇਜਿਆ ਸੀ। ਸਾਡਾ ਇਸ ਕੇਸ ਦੇ ਨਾਲ ਸਿੱਧੇ ਤੌਰ ਤੇ ਕੋਈ ਵੀ ਲਿੰਕ ਨਹੀਂ ਹੈ। 10 ਫਰਵਰੀ ਨੂੰ ਪੇਸ਼ ਹੋ ਕੇ ਆਪਣਾ ਪੱਖ ਰੱਖਾਂਗਾ। ਸੋਨੂੰ ਸੂਦ ਦੇ ਵੱਲੋਂ ਇਹ ਵੀ ਸਾਫ਼ ਕਿਹਾ ਗਿਆ ਕਿ 10 ਫਰਵਰੀ ਨੂੰ ਪੇਸ਼ ਹੋ ਕੇ ਉਹਨਾਂ ਦੇ ਵੱਲੋਂ ਆਪਣਾ ਪੱਖ ਰੱਖਿਆ ਜਾਵੇਗਾ। ਅਸੀਂ ਇਸ ਐਪ ਦੇ ਨਾ ਬ੍ਰਾਂਡ ਐਂਬੈਸਡਰ ਹਾਂ ਤੇ ਨਾ ਹੀ ਕਿਸੇ ਤਰੀਕੇ ਜੁੜੇ ਹਾਂ। ਅਦਾਕਾਰ ਹਮੇਸ਼ਾ ਸੌਫਟ ਟਾਰਗੇਟ ਬਣ ਜਾਂਦੇ ਨੇ। ਇਹ ਵੀ ਸੋਨੂੰ ਸੂਦ ਦੇ ਵੱਲੋਂ ਆਪਣੇ ਇਸ ਬਿਆਨ ਦੇ ਵਿੱਚ ਜ਼ਿਕਰ ਕੀਤਾ ਗਿਆ। ਉਹਨਾਂ ਦਾ ਕਹਿਣਾ ਕਿ ਕਲਾਕਾਰ ਹਮੇਸ਼ਾ ਸੌਫਟ ਟਾਰਗੇਟ ਬਣ ਜਾਂਦੇ ਨੇ। ਤਾਂ ਲੁਧਿਆਣਾ ਕੋਰਟ ਦੇ ਵੱਲੋਂ ਜਾਰੀ ਗ੍ਰਿਫਤਾਰੀ ਵਾਰੰਟ ਤੇ ਸੋਨੂੰ ਸੂਦ ਦਾ ਦਰਅਸਲ ਇਹ ਬਿਆਨ ਸਾਹਮਣੇ ਆਇਆ। ਤੁਹਾਨੂੰ ਦੱਸ ਦਈਏ ਕਿ ਕੇਸ ਦੇ ਵਿੱਚ ਲੁਧਿਆਣਾ ਕੋਰਟ ਦੇ ਵੱਲੋਂ ਗ੍ਰਿਫਤਾਰੀ ਵਾਰੰਟ ਜੋ ਕਿ ਸੋਨੂੰ ਸੂਦ ਦੇ ਖਿਲਾਫ ਜਾਰੀ ਕੀਤੇ ਗਏ ਨੇ, ਜਿਸ ਦੇ ਵਿੱਚ ਕਿਹਾ ਗਿਆ ਕਿ ਵਾਰ-ਵਾਰ ਸੰਮਨ ਕਰਨ ਤੇ ਸੋਨੂੰ ਸੂਦ ਜੋ ਕਿ ਕੋਰਟ ਦੇ ਵਿੱਚ ਪੇਸ਼ ਨਹੀਂ ਹੋਏ, ਇਸ ਦੇ ਚੱਲਦੇ ਉਹਨਾਂ ਦੇ ਖਿਲਾਫ ਗ੍ਰਿਫਤਾਰੀ ਵਾਰੰਟ ਜਾਰੀ ਕੀਤੇ ਗਏ। ਤਾਂ ਇਸ ਦੇ ਬਾਅਦ ਹੁਣ ਸੋਨੂੰ ਸੂਦ ਦਾ ਇਹ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਮਾਮਲੇ ਨੂੰ ਸਨਸਨੀਖੇਜ਼ ਬਣਾਇਆ ਜਾ ਰਿਹਾ। ਸਾਨੂੰ ਅਦਾਲਤ ਨੇ ਤੀਜੀ ਧਿਰ ਵਜੋਂ ਸੰਮਨ ਭੇਜਿਆ ਸੀ। ਸਾਡਾ ਇਸ ਕੇਸ ਦੇ ਨਾਲ ਸਿੱਧੇ ਤੌਰ ਤੇ ਕੋਈ ਵੀ ਲਿੰਕ ਨਹੀਂ ਹੈ। ਸੋਨੂੰ ਸੂਦ ਦੇ ਵੱਲੋਂ ਸਫਾਈ ਦੇ ਵਿੱਚ ਕਿਹਾ ਗਿਆ ਕਿ ਉਹਨਾਂ ਦਾ ਇਸ ਕੇਸ ਦੇ ਨਾਲ ਸਿੱਧੇ ਤੌਰ ਤੇ ਕੋਈ ਵੀ ਨਾਤਾ ਨਹੀਂ ਹੈ। 10 ਫਰਵਰੀ ਨੂੰ ਪੇਸ਼ ਹੋ ਕੇ ਆਪਣਾ ਪੱਖ ਰੱਖਾਂਗਾ। ਤਾਂ ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਸਰਬਜੀਤ ਪਾਵਾ ਜੁੜ ਚੁੱਕੇ ਨੇ। ਸਰਬਜੀਤ, ਪਹਿਲਾਂ ਇਹ ਗ੍ਰਿਫਤਾਰੀ ਦਾ ਵਾਰੰਟ ਜੋ ਕਿ ਕੋਰਟ ਦੇ ਵੱਲੋਂ ਜਾਰੀ ਕੀਤਾ ਗਿਆ, ਹੁਣ ਸੋਨੂੰ ਸੂਦ ਦੇ ਵੱਲੋਂ ਜੋ ਕਿ ਸਫਾਈ ਵੀ ਦਿੱਤੀ ਗਈ ਹੈ, ਕੀ ਕੁਝ ਕਹਿਣਾ ਹੈ ਸੋਨੂੰ ਸੂਦ ਦਾ?
ਪਰਮਿੰਦਰ, ਅਕਸਰ ਨਾ ਇਹ ਬਹੁਤ ਸਾਰੀ ਚੀਜ਼ਾਂ ਇੱਦਾਂ ਦੀਆਂ ਵਾਇਰਲ ਹੁੰਦੀਆਂ ਨੇ ਕਿ ਵਾਰੰਟ ਜੇ ਹੈ ਨਾ, ਕਈ ਵਾਰੀ ਆਰਟਿਸਟ ਤੇ ਇੱਕ ਤਰੀਕੇ ਦੀ ਐਲੀਗੇਸ਼ਨਸ ਬਹੁਤ ਤਰੀਕੇ ਦੀਆਂ ਲਗਾਈਆਂ ਜਾਂਦੀਆਂ ਨੇ, ਪਰ ਇਸ ਚੀਜ਼ ਨੂੰ ਲੈ ਕੇ ਨਾ ਕਈ ਵਾਰੀ ਆਰਟਿਸਟ ਵੀ ਖੁਦ ਕਨਫਿਊਜ਼ ਹੋ ਜਾਂਦਾ ਕਿ ਇਹ ਐਲੀਗੇਸ਼ਨ ਸੱਚ ਹੁੰਦੀਆਂ ਨੇ ਜਾਂ ਨਹੀਂ ਹੁੰਦੀਆਂ, ਕਿਉਂਕਿ ਤਰੀਕੇ ਦੀਆਂ ਖਬਰਾਂ ਬਹੁਤ ਸਾਰੀਆਂ ਵਾਇਰਲ ਹੁੰਦੀਆਂ ਨੇ, ਆਰਟਿਸਟ ਨੂੰ ਕਈ ਵਾਰੀ ਨਹੀਂ ਪਤਾ ਹੁੰਦਾ। ਜਿਵੇਂ ਕਿ ਹੁਣ ਸੋਨੂੰ ਸੂਦ ਦਾ ਮੈਟਰ ਹੀ ਅਗਰ ਆਪਾਂ ਲਗਾ ਲਈਏ, ਉਹਨਾਂ ਨੂੰ ਸ਼ਾਇਦ ਉਹਨਾਂ ਨੇ ਅੱਜ ਆਪਣੇ ਸੋਸ਼ਲ ਮੀਡੀਆ ਤੇ ਇੱਕ ਕਲੈਰੀਫਿਕੇਸ਼ਨ ਦਿੱਤੀ ਕਿ ਮੈਨੂੰ ਇਹ ਸਪਸ਼ਟ ਕਰਨਾ ਹੋਏਗਾ ਕਿ ਜਿਹੜੀਆਂ ਖਬਰਾਂ ਜਿਹੜੀਆਂ ਹੈਗੀਆਂ ਨੇ ਚੱਲ ਰਹੀਆਂ ਨੇ ਉਹਨਾਂ ਨੂੰ ਲੈ ਕੇ, ਉਹ ਸਾਰੀਆਂ ਅਤਿਅਧਿਕ ਸਨਸਨੀਖੇਜ਼ ਨੇ। ਮਤਲਬ ਕਿ ਮਾਮਲੇ ਦੀ ਸਿੱਧੀ ਤੌਰ ਤੇ ਕਹੀਏ ਤੇ ਉਹਨਾਂ ਨੇ ਕਿਹਾ ਕਿ ਤੀਜੇ ਪਕਸ਼ ਦੇ ਸੰਬੰਧਿਤ ਮਾਮਲੇ ਤੇ ਗਵਾਹ ਦੇ ਰੂਪ 'ਚ ਬੁਲਾਇਆ ਗਿਆ ਸੀ, ਜਿਸ ਨਾਲ ਉਹਨਾਂ ਨੇ ਲਿਖਿਆ ਕਿ ਜਿਸਸੇ ਹਮਾਰਾ ਕੋਈ ਸੰਬੰਧ ਆ, ਉਹ ਚੀਜ਼ ਨਹੀਂ ਹੈਗੀ, ਕੋਈ ਵਾਸਤਾ ਨਹੀਂ ਹੈਗਾ। ਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਵਕੀਲਾਂ ਨੇ ਜਿਹੜਾ ਜਵਾਬ ਦਿੱਤਾ, 10 ਫਰਵਰੀ 2025 ਨੂੰ ਉਹ ਇੱਕ ਬਿਆਨ ਦੇਣਗੇ, ਜਿਹੜਾ ਕਿ ਇਸ ਮਾਮਲੇ ਨੂੰ ਉਹਨਾਂ ਨੂੰ ਇੱਕ ਕਿਹਾ ਵੀ ਉਹਨਾਂ ਨੇ ਗੈਰ ਸੰਲਿਪਤਾ ਜਿਹੜਾ ਹੈਗਾ ਉਹ ਸਪਸ਼ਟ ਕਰੇਗਾ। ਨਾ ਤਾਂ ਉਹਨਾਂ ਨੇ ਇਸ ਚੀਜ਼ ਨੂੰ ਵੀ ਆਪਣੇ ਜਿਹੜਾ ਹੈਗਾ ਜ਼ਾਹਿਰ ਕੀਤਾ ਕਿ ਉਹ ਕੋਈ ਇੱਕ ਬ੍ਰਾਂਡ ਐਂਬੈਸਡਰ ਨਹੀਂ ਨੇ, ਕਿਉਂਕਿ ਸੋਨੂੰ ਸੂਦ ਨੂੰ ਲੈ ਕੇ ਕਾਫੀ ਸਾਰੀ ਚੀਜ਼ਾਂ ਪਹਿਲਾਂ ਇਹ ਵੀ ਕਹੀਆਂ ਜਾਂਦੀਆਂ ਸੀਗਾ ਕਿ ਉਹ ਕਿਸੇ ਚੀਜ਼ ਨੂੰ ਲੈ ਕੇ ਬ੍ਰਾਂਡ ਐਂਬੈਸਡਰ ਹੈਗੇ ਨੇ, ਹਨਾ। ਬਹੁਤ ਸਾਰੇ ਉਹਨਾਂ ਨੇ ਜਿਹੜੇ ਬ੍ਰਾਂਡਸ ਹੈਗੇ ਨੇ ਉਹ ਸਾਈਨ ਕੀਤੇ ਹੋਏ ਨੇ। ਇਸ ਚੀਜ਼ ਨੂੰ ਲੈ ਕੇ ਵੀ ਉਹਨਾਂ ਨੇ ਇਸ ਚੀਜ਼ ਦੀ ਕਲੈਰੀਫਿਕੇਸ਼ਨ ਦਿੱਤੀ ਹੈ ਕਿ ਜਿੱਥੇ ਜਿੱਥੇ ਤੁਸੀਂ ਉਹਨਾਂ ਦੀਆਂ ਕੋਈ ਵੀ ਚੀਜ਼ ਅਗਰ ਉਹਨਾਂ ਦੀ ਵਾਇਰਲ ਹੁੰਦੀ ਹੈ, ਅੱਧੇ ਤੋਂ ਵੱਧ ਉਹਨਾਂ ਦੀ ਚੀਜ਼ਾਂ ਐਵੇਂ ਵਾਇਰਲ ਹੋ ਜਾਂਦੀਆਂ ਨੇ, ਉਹਨਾਂ ਵਿੱਚ ਕੋਈ ਸੱਚਾਈ ਨਹੀਂ ਹੁੰਦੀ। ਤਾਂ ਉਹਨਾਂ ਨੇ ਕਿਹਾ ਕਿ ਉਹ ਕਿਸੇ ਵੀ ਤਰੀਕੇ ਦੀ ਕਿਸੇ ਵੀ ਬ੍ਰਾਂਡ ਐਂਬੈਸਡਰ ਨਾਲ, ਕਿਸੇ ਵੀ ਕੰਪਨੀ ਦੇ ਨਾਲ ਜਾਂ ਕਿਸੇ ਵੀ ਤਰੀਕੇ ਦਾ ਕੋਈ ਵੀ ਬ੍ਰਾਂਡ ਹੋਵੇ, ਉਹਦੇ ਨਾਲ ਜੁੜੇ ਨਹੀਂ ਹੋਏ। ਮਤਲਬ ਇਹ ਚੀਜ਼ਾਂ ਜਦੋਂ ਪਰਮਿੰਦਰ ਸਾਹਮਣੇ ਆਉਂਦੀਆਂ ਨੇ ਤਾਂ ਇਹ ਪਤਾ ਲੱਗਦਾ ਕਿ ਇੱਕ ਆਰਟਿਸਟ ਦੇ ਉੱਪਰ ਜਿਹੜੀ ਐਲੀਗੇਸ਼ਨਸ ਵਾਇਰਲ ਹੁੰਦੀਆਂ ਨੇ ਤੇ ਜੋ ਸੱਚ ਹੁੰਦਾ ਉਹ ਦੋਨੋਂ ਬਹੁਤ ਅਲੱਗ-ਅਲੱਗ ਹੁੰਦੇ ਨੇ।
ਜੀ ਠੀਕ ਹੈ ਜੀ,
ਤਾਂ ਇਹਦੇ 'ਚ ਕਈ ਵਾਰ ਨਾ ਆਰਟਿਸਟ ਖੁਦ ਕਨਫਿਊਜ਼ ਹੋ ਜਾਂਦਾ ਵੀ ਕਈ ਵਾਰ ਉਹਨਾਂ ਨੂੰ ਪਤਾ ਵੀ ਨਹੀਂ ਹੁੰਦਾ ਕਿ ਉਹਨਾਂ ਦੇ ਬਾਰੇ ਖਬਰਾਂ ਕੀ ਚੱਲ ਰਹੀਆਂ ਨੇ, ਉਹਨਾਂ ਦੇ ਬਾਰੇ ਜਿਹੜੀ ਜਾਣਕਾਰੀ ਸੋਸ਼ਲ ਮੀਡੀਆ ਤੇ ਆ ਰਹੀ ਹੈ ਉਹ ਕੀ ਆ ਰਹੀ ਹੈ, ਉਹ ਸੱਚ ਆ ਰਹੀ ਹੈ, ਝੂਠ ਆ ਰਹੀ ਹੈ। ਇਸ ਚੀਜ਼ ਦੇ ਬਾਰੇ ਕਈ ਵਾਰ ਆਰਟਿਸਟ ਨੂੰ ਵੀ ਨਹੀਂ ਪਤਾ ਹੁੰਦਾ। ਤਾਂ ਸੋਨੂੰ ਸੂਦ ਨੇ ਵੀ ਅੱਜ ਇਸ ਚੀਜ਼ ਨੂੰ ਲੈ ਕੇ ਪੋਸਟ ਜਾਰੀ ਕੀਤੀ ਹੈ ਤੇ ਉਹਨੂੰ ਸਾਰੀ ਕਲੈਰੀਫਿਕੇਸ਼ਨ ਦਿੱਤੀ ਹੈ। ਜੀ ਪਰਮਿੰਦਰ।
ਠੀਕ ਹੈ ਸਰਬਜੀਤ, ਪੂਰੀ ਜਾਣਕਾਰੀ ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਦਰਅਸਲ ਲੁਧਿਆਣਾ ਕੋਰਟ ਦੇ ਵੱਲੋਂ ਗ੍ਰਿਫਤਾਰੀ ਵਾਰੰਟ ਜੋ ਕਿ ਸੋਨੂੰ ਸੂਦ ਦੇ ਖਿਲਾਫ ਜਾਰੀ ਕੀਤੇ ਗਏ ਨੇ, ਜਿਸ ਦੇ ਵਿੱਚ ਕਿਹਾ ਗਿਆ ਕਿ ਵਾਰ-ਵਾਰ ਉਹਨਾਂ ਨੂੰ ਇੱਕ ਕੇਸ ਦੇ ਵਿੱਚ ਸੰਮਨ ਕੀਤਾ ਗਿਆ, ਕੋਰਟ ਦੇ ਵਿੱਚ ਪੇਸ਼ ਨਹੀਂ ਹੋਏ, ਤਾਂ ਉਸ ਦੇ ਬਾਅਦ ਹੀ ਇਹ ਗ੍ਰਿਫਤਾਰੀ ਦੇ ਵਾਰੰਟ ਜਾਰੀ ਹੋਏ ਨੇ। ਤੇ ਇਸ ਤੋਂ ਬਾਅਦ ਹੁਣ ਸੋਨੂੰ ਸੂਦ ਦਾ ਜੋ ਕਿ ਬਿਆਨ ਸਾਹਮਣੇ ਆਇਆ, ਉਹਨਾਂ ਦਾ ਕਹਿਣਾ ਸਾਨੂੰ ਅਦਾਲਤ ਨੇ ਤੀਜੀ ਧਿਰ ਵਜੋਂ ਸੰਮਨ ਕੀਤਾ ਸੀ, ਇਸ ਕੇਸ ਦੇ ਨਾਲ ਸਿੱਧੇ ਤੌਰ ਤੇ ਉਹਨਾਂ ਦਾ ਕੋਈ ਵੀ ਲਿੰਕ ਨਹੀਂ ਹੈ।
आप सबको पता है।